ਕੋਈ ਨਾ, ਇੱਕ ਮਿੰਟ ਦੀ ਕਮੈਂਟਰੀ ਨਾ ਕਰਾਂਗੇ, ਸਨਮਾਨ ਕਰਾ ਦਿਓ, ਪਰ ਆਹ ਮੈਚ ਨਿਬੇੜੋ ਭਾਈ ਨੇ।
ਲਓ ਜੀ, ਪ੍ਰਗਟ ਸੁਣਿਆ, ਇਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ ਜੀ।
ਨਹੀਂ, ਆਪਣਾ ਦੇ ਇੱਕ ਮਿੰਟ, ਮੈਂ ਕਰਾਵਾਂ ਸਨਮਾਨ।
ਤੇ ਪੁੱਤਰ ਗਰੇਵਾਲ।
ਉਸ ਤੋਂ ਬਾਅਦ ਜਿਹੜਾ ਸਨਮਾਨ ਆ ਸਰਪ੍ਰੀਤ ਸਰਪੰਚ, ਪਵਿੱਤਰ ਗਰੇਵਾਲ, ਪਰਮਪ੍ਰੀਤ ਸਰਾ, ਇਹ ਤਿੰਨੇ ਭਰਾ ਕੇ ਸਨਮਾਨ ਲਈ ਸਾਬੀ ਸਰਪੰਚ, ਪਵਿੱਤਰ ਬਾਈ ਤੇ ਪਰਮਪ੍ਰੀਤ ਸਰਾ, ਇਹਨਾਂ ਦਾ ਜਿਹੜਾ ਸਨਮਾਨ ਹੋਣਾ।
ਉਧਰ ਸਾਡੇ ਸਰਦਾਰ ਜਗਜੀਤ ਸਿੰਘ ਜੀ ਜੱਗ ਖਾਲਸਾ ਬਾਵੀ ਵਾਲੇ, ਉਹਨਾਂ ਦਾ ਪੁੱਤਰਾ ਪਵਿੱਤਰ ਗਰੇਵਾਲ ਬਾਵੀ ਵਾਲਾ ਵਿਸ਼ੇਸ਼ ਤੌਰ ਤੇ ਬਾਈ ਅੱਜ ਪੁੱਜੇ ਹੈ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਣਾ। ਆ ਮੈਚ ਤੋਂ ਬਾਅਦ ਦੱਸੀ ਬਾਈ ਕਿਹਦਾ ਮੈਚ ਆ?
ਸਰਬਪ੍ਰੀਤ ਸਰਪੰਚ ਸਾਹਿਬ, ਇਹਨਾਂ ਦਾ ਬਹੁਤ ਵੱਡਾ ਆਪਾਂ ਧੰਨਵਾਦ ਕਰ ਰਹੇ ਹਾਂ, ਉਹਨਾਂ ਨੂੰ ਵੀ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ।
ਬਾਬਾ ਸਿੱਧ ਖੋਖਰ ਤੇ ਕੋਟਲੀ ਖੁਰਦ ਦਾ ਅਗਲਾ ਮੈਚ ਆ ਜੀ।
ਧਰਮਪ੍ਰੀਤ ਸਰਾ, ਉਹਨਾਂ ਦਾ ਵਿਸ਼ੇਸ਼ ਸਨਮਾਨ।
ਉਸ ਤੋਂ ਬਾਅਦ ਰੋਲੀ ਗੌਂਸਪੁਰੀ ਤੇ ਬਾਦੀਆਂ ਫਰੇ ਸਾਹਿਬ ਤੇ ਬਾਪੂ ਘੁੰਮਣ ਸ਼ਾਹ ਕਲੱਬ ਦੌੜੀ ਖਾਨਾ।
ਆਓ ਜੀ, ਹਰਮਨ ਸਿੰਘ ਵੀ ਆਪਣਾ ਸਨਮਾਨ ਲਵੇ ਵੀਰ।
ਗੱਦੀ ਖੇੜੀ ਰੋਹਤਕ ਤੇ ਕਾਲੋਕੇ, ਰਾਮਗੜ੍ਹ ਤੇ ਜੰਗੀ ਰਾਣਾ, ਕੋਟਾ ਤੇ ਅਲੀਕੇ, ਇਹ ਪ੍ਰੀ ਕੁਆਟਰ ਮੈਚ ਆ ਜਿਹੜੇ ਅੱਜ ਦੇ ਟੂਰਨਾਮੈਂਟ ਦੇ ਖੇਡੇ ਜਾਣੇ ਆ।
ਲਓ ਜੀ, ਆਓ ਸੁੱਖਾ ਬਸਵਾਲਾ ਵੀਰ, ਉਹ ਵੀ ਆਪਣਾ ਮਾਨ ਸਨਮਾਨ ਜਿਹੜਾ ਪ੍ਰਾਪਤ ਕਰ ਲਵੇ।
ਬਾਬਾ ਸਿੱਧ ਖੋਖਰ ਤੇ ਕੋਟਲੀ ਖੁਰਦ।
ਮਨਪ੍ਰੀਤ ਨੰਬਰਦਾਰ ਆਵੇ ਜੀ, ਮੀਤ ਬਸਵਾਲਾ, ਇਹ ਵੀ ਆਉਣਗੇ ਜਲਦੀ ਨਾਲ ਆਪਣਾ ਸਨਮਾਨ ਜਿਹੜਾ ਲੈ ਲੈਣਗੇ।
ਉਧਰ ਮਾਨ ਸਨਮਾਨ ਹੋ ਰਹੇ ਵੀਰਾਂ ਦੇ। ਕੋਟਲੀ ਖੁਰਦ ਤੇ ਬਾਬਾ ਸਿੱਧ ਖੋਖਰ ਦੀਆਂ ਟੀਮਾਂ ਦਾ ਅਗਲਾ ਮੈਚ ਆ। ਦੋਨੋਂ ਟੀਮਾਂ ਜਿਹੜੀਆਂ ਜਲਦ ਗਰਾਊਂਡ ਵਿੱਚ ਆ ਜਾਣ। ਰੋਲੀ ਗੌਸਪੁਰੀ ਤੇ ਮਾਦੀਆਂ, ਵਾਲੇ ਸਾਹਿਬ ਤੇ ਬਾਪੂ ਘੁੰਮਣ ਸ਼ਾਹ ਕਲੱਬ ਦੌੜੀ ਖਾਨਾ। ਗੱਦੀ ਖੇੜੀ ਰੋਹਤਕ ਤੇ ਕਾਲੋਕੇ, ਰਾਮਗੜ੍ਹ ਤੇ ਜੰਗੀ ਰਾਣਾ।
ਰੇਸ਼ਮ ਇੱਕ ਮਿੰਟ ਨਹੀਂ ਬਈ, ਸਾਡਾ ਹੈਪੀ ਸਿੱਧੂ, ਮਨਪ੍ਰੀਤ ਨੰਬਰਦਾਰ ਤੇ ਨਾਲ ਸਾਡਾ ਵਿਕਰਾਂਤ ਕੈਨੇਡਾ ਤੇ ਗੋਪੀ ਕਿੰਗਰਾ, ਇਹ ਭਰਾ ਜਿਹੜੇ ਆਪਣਾ ਸਨਮਾਨ ਲੈ ਲੈਣਗੇ। ਸਾਰੇ ਭਰਾਵਾਂ ਦੇ ਨਾਮ ਜਿਹੜੇ ਮੈਂ ਬੋਲ ਦਿੱਤੇ ਆ। ਹੈਪੀ ਸਿੱਧੂ ਕਿੱਥੋਂ ਦਾ ਬਈ? ਗੰਗਾ ਹੈਪੀ ਸਿੱਧੂ, ਹੈਪੀ ਜਲਾਨ ਤੇ ਗੋਪੀ ਕਿੰਗਰਾ, ਮਨਪ੍ਰੀਤ ਨੰਬਰਦਾਰ, ਇਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਹੈ। ਇਹ ਤਾਂ ਮੈਚ ਵੀ ਚੋਟੀ ਦਾ ਹੈ। ਆਹ ਨੌਜਵਾਨ ਨੰਬਰ ਲੈ ਕੇ ਵਾਪਸ ਆਇਆ ਹੈ। ਇੱਕ ਮਨਪ੍ਰੀਤ ਦਾ, ਕੁਲਦੀਪ ਰੇਡਾਂ ਦਾ ਕੀ ਹਿਸਾਬ ਕਿਤਾਬ ਹੈ?
ਖੁੱਲੀਆਂ ਇੱਕ ਗਾਣੇ 'ਚ ਵੀ ਇਹ ਗੱਲ ਆਈ ਸੀ, ਖੁੱਲੀਆਂ ਰੇਟਾਂ ਨੂੰ ਗਾਣੇ ਕੱਢੀ ਦੇ। ਉਹਦੇ 'ਚ ਵੀ ਮੈਂ ਪੁੱਛਿਆ ਵੀ ਰੇਟਾਂ ਦਾ ਕੀ ਹਿਸਾਬ ਕਿਤਾਬ ਹੈ, ਖੁੱਲੀਆਂ ਦਾ ਕੀ ਕੀ ਬਣਦਾ? ਉਹ ਖਾਲ ਭੈਣੀ ਨੇ ਚੱਕ ਕੇ ਆਪਦੇ ਗਾਣੇ ਦੇ ਵਿੱਚ ਪਾਇਆ ਸੀਗਾ। ਆਹ ਦੇਖ ਰਹੇ ਆ, ਖੇਡ ਮੈਦਾਨ ਦੇ ਵਿੱਚ ਲੱਗਿਆ ਪਿਆ ਜ਼ੋਰ ਤੇ ਨੰਬਰ ਜਿਹੜਾ ਝੰਡੂਕੇ ਦੀ ਟੀਮ ਦੇ ਲਈ ਜੁੜ ਚੁੱਕਿਆ ਹੈ। ਗੁਰਵਿੰਦਰ ਸਿੰਘ ਹੈ, ਨੌਜਵਾਨ ਕਬੱਡੀ ਪਾਉਣ ਲਈ ਤਿਆਰ ਹੈ। ਪੈਂਦੀਆਂ ਕਬੱਡੀਆਂ ਚੜ ਚੜ ਕੇ ਤੇ ਦੇਖਦਾ ਜਮਾਨਾ ਸਾਰਾ ਖੜ ਖੜ ਕੇ, ਪੈਂਦੀਆਂ ਕਬੱਡੀਆਂ ਚੜ ਚੜ ਕੇ।
ਆਓ ਦੇਖਦਾ ਜਮਾਨਾ ਲੋਕੋ ਖੜ ਖੜ ਕੇ, ਅੱਜ ਗੱਲਾਂ ਲੱਗਣੀਆਂ ਟਿਕਾਣੇ। ਲਓ ਸਾਹਮਣੇ ਇੱਕ ਪਾਸੇ ਤੱਖਾ ਭੁੱਲਰ ਖੜਾ ਟਲੀ ਵਾਲੀਆ, ਇੱਕ ਪਾਸੇ ਰੋੜਕੀ ਵਾਲਾ ਗੁਰਪ੍ਰੀਤ ਦਾ ਨੌਜਵਾਨ ਖਿਡਾਰੀ ਕਰਦਾ ਕੋਸ਼ਿਸ਼ ਟੱਕਰ ਦੀ। ਇਸ ਵੇਲੇ ਨੰਬਰ ਕਹਿੰਦੇ ਬਲਜਿੰਦਰ ਸਿੰਘ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬੇਨਤੀ ਹੈ ਸਿੱਧ ਬਾਬਾ ਖੋਖਰ ਤੇ ਕੋਟਲੀ ਖੁਰਦ ਦੀਆਂ ਟੀਮਾਂ ਆਇਆ ਵਾਦੀਆਂ ਤੇ ਰੋੜੀ ਗੌਸਪੁਰੀ ਵੜੇ ਸਾਹਿਬ ਤੇ ਬਾਪੂ ਘੁੰਮਣ ਸ਼ਾਹ ਕਲੱਬ ਦੌੜੀ ਖਾਨਾ, ਉਹ ਟੀਮਾਂ ਵੀ ਆਇਆ। ਉਧਰ ਸਾਡਾ ਪਹਿਲਾ ਨੰਬਰਦਾਰ ਲੰਬੀ ਵਾਲਾ ਤੇ ਨਾਲ ਸਾਡਾ ਕਹਿੰਦੇ ਗੁਰਮੀਤ ਸਿੰਘ ਆਏ ਹੋਏ ਨੇ। ਪੁਰਸ਼ੋਤਮ ਟੇਰੀ ਦੇ ਚਰਚੇ ਹੁੰਦੇ ਆ। ਸਾਡਾ ਜੋਤ ਧਾਲੀਵਾਲ, ਮਾਂਟਾ ਧਾਲੀਵਾਲ, ਵੱਡਾ ਮੇਲਾ ਕਹਿੰਦੇ ਕਰਾਉਂਦੇ ਗੁਰਵਿੰਦਰ ਭਨਾ ਹੋਣੀ, ਬਾਬਾ ਮਾਨ ਸਿੰਘ ਲੰਬੀ ਵਾਲੇ। ਲਓ ਸਾਹਮਣੇ ਟੱਕਰ, ਪਰ ਨੰਬਰ ਰੇਡਰ ਦਾ।
ਨੰਬਰ ਕਹਿੰਦੇ ਰੇਡਰ ਦਾ। ਆਈ ਰੇਡ ਪਾਉਣ ਲਈ ਨੌਜਵਾਨ ਫੇਰ ਸਿਕੰਦਰਪੁਰੇ ਵਾਲਾ। ਅਸੀਂ ਅੱਜ ਦੇ ਰਾਜੇ ਹਾਂ, ਸਾਨੂੰ ਪਤਾ ਨਹੀਂ ਕੱਲ੍ਹ ਦਾ, ਡਾਲਰਾਂ ਵਾਂਗੂ ਨਹੀਂ ਨਾਮ ਸਾਡਾ
ਨਾਮ ਸਾਡਾ ਚੱਲਦਾ।
ਆ ਵੀ ਬਲਜਿੰਦਰ ਸਿੰਘ, ਇਹ ਵੀ ਰੁੜਕੀ ਪਿੰਡ ਦਾ ਬਲਜਿੰਦਰ ਹੈ, ਕਬੱਡੀ ਪਾਉਣ ਲਈ ਤਿਆਰ ਹੈ। ਦੇਖ ਗੁੰਡੇ ਸਰੀਰ ਦੇ ਵੱਲ ਭੁੱਖ ਰਹਿੰਦੀ ਪੂਰੀ, ਲੱਗਦਾ ਵੀ ਮੁੰਡੇ ਨੇ ਚੁੰਗੀ ਹੋਣੀ ਪੂਰੀ, ਰੇਸ ਲਾਈ ਹੋਣੀ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣੇ ਆ। ਖੇਡ ਖੇਡ ਕੇ ਕਬੱਡੀ ਇਹਨੇ ਥਾਂ ਥਾਂ ਝੰਡੇ ਗੱਡੇ ਹੋਣੇ ਆ। ਫੜਿਆ ਗੋਤਾ, ਕਮਾਲ ਹੈ, ਕਮਾਲ ਹੈ, ਕਮਾਲ ਹੈ, ਕਮਾਲ ਹੈ, ਕਮਾਲ ਹੈ, ਕਮਾਲ ਹੈ। ਤਾੜੀ ਮਾਰ ਲਓ, ਮੁੰਡੇ ਨੇ ਗੁੱਟ ਫੜ ਕੇ ਮਨਾਇਆ। ਉਹ ਅਲੀ ਕਾਲੋ ਕੰਮ ਕਿੰਨਾ ਲੱਗਿਆ, ਇੱਕ ਵਾਰੀ ਤਾੜੀਆਂ ਫੇਰੋ। ਲਾਓ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ ਤੇ ਬਾਈ ਕਹਿੰਦਾ ਓਕੇ ਹੈ ਤੇ ਗੱਲ ਐਨ ਓਕੇ ਹੈ।
ਲੈ ਵੀ ਲਵਲੀ ਬਾਈ,
ਅਲੀ ਕਹਿੰਦੇ ਮੁੰਡਿਆਂ ਨੇ ਜੱਟ ਕੋਕੇ ਆ।
ਉਧਰ ਸਾਡੇ ਸਰਦਾਰ ਮਲਕੀਤ ਸਿੰਘ ਸਰਪੰਚ ਅਲੀਕਾ, ਜਿਨ੍ਹਾਂ ਵੱਲੋਂ ਐਲਾਨ ਹੋ ਕੇ ਆ ਰਿਹਾ ਔੜੇ ਸਾਹਿਬ ਦੇ ਮੇਲੇ ਦਾ ਸੈਕੰਡ ਪ੍ਰਾਈਮ ਕਬੱਡੀ ਓਪਨ ਦਾ, ਜਿੰਨਾ ਪ੍ਰਬੰਧ ਵੀਰ ਰੱਖ ਦੇਣਗੇ ਉਹਨਾਂ ਦੇ ਦਾਂਗੇ ਬਈ। ਇੱਕ ਵਾਰੀ ਜ਼ੋਰ ਨਾਲ ਤਾੜੀਆਂ ਮਾਰ ਦਿਓ। ਇੱਕ ਹੀ ਸਾਲ ਇਕਤਾਲੀ ਹਜ਼ਾਰ ਹੈ। ਔੜੇ ਸਾਹਿਬ ਜਿੰਨਾ ਪ੍ਰਬੰਧ ਕਹਿਣਗੇ ਸੈਕੰਡ ਨਾਲ ਸਾਡੇ ਮਲਕੀਤ ਸਿੰਘ ਸਰਪੰਚ ਸਾਹਿਬ ਵੱਲੋਂ ਦਿੱਤਾ ਜਾਣਾ।
ਔਰ ਇੱਕ ਹੋਰ ਖੁਸ਼ਖਬਰੀ ਹੈ, ਕਹਿੰਦੇ ਸੱਤ ਨੇ ਦਿੱਤਾ ਹੈ। ਇਧਰ ਜਿਹੜੀਆਂ ਲਾਈਟਾਂ ਲੱਗੀਆਂ ਗਰਾਊਂਡ ਵਿੱਚ ਮੇਰੇ ਵੀਰੋ, ਉਹ ਵੀ ਸਾਡੇ ਮਾਨਯੋਗ ਸਰਦਾਰ ਮਲਕੀਤ ਸਿੰਘ ਜੀ ਸਰਪੰਚ ਹੋਰਾਂ ਦੀ ਬਹੁਤ ਵੱਡੀ ਦੇਣ ਹੈ।
ਬਹੁਤ ਵੱਡੀ ਦੇਣ ਹੈ ਮੇਰੇ ਵੀਰੋ, ਇਹ ਚਰਚਾ ਕਰਨੀ ਬਣਦੀ ਹੈ, ਆਹ ਗੱਲ ਤੇ ਕਰਨੀ ਬਣਦੀ ਹੈ, ਪਰ ਮੁੰਡਾ ਹੱਥਾਂ 'ਚ ਨਿਕਲ ਗਿਆ। ਸਤਨਾਮ ਖੂਹੀਆਂ ਵਾਲਿਆ, ਤੈਨੂੰ ਯਾਰ ਬੜੇ ਵਧੀਆ ਮਿਲਿਆ, ਤੈਨੂੰ ਭਰਾ ਬੜੇ ਵਧੀਆ ਮਿਲਿਆ, ਤੇਰੇ ਮਾੜੇ ਟਾਈਮ 'ਚ ਆਪਦੇ ਰੁਪਈਆਂ ਤੇ ਮੈਂ ਗਾਜੀ ਬਾਈ ਹੋਣੀ ਰੁਪਈਏ ਕੱਢਦੇ ਵੇਖਿਆ ਵੀ ਆਪਾਂ ਸਤਨਾਮ ਦੇ ਘਰੇ ਦੇ ਕੇ ਆਉਣੇ ਆ। ਇਹ ਵੱਡੀ ਗੱਲ ਹੈ, ਕੋਈ ਕਿਸੇ ਦੇ ਲਈ ਨਹੀਂ ਕਰਦਾ, ਪਰ ਤੇਰੇ ਭਰਾਵਾਂ ਨੇ ਤੇਰਾ ਸਾਥ ਦਿੱਤਾ, ਇਹ ਵੱਡੀ ਗੱਲ ਹੈ। ਚੱਲਦੇ ਮੈਚ ਟੀਮ ਆ ਜਿਹੜੀ ਉਹ ਮਾਨ ਝੰਡੂ ਕੇ ਉਹ ਜੇਤੂ ਰਹੀ ਹੈ।
ਉਧਰ ਬਾਬਾ ਸਿੱਧ ਖੋਖਰ ਤੇ ਕੋਟਲੀ ਖੁਰਦ।